ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਭੁਪਾਲਾਂ ਦੇ ਵਿੱਚ, ਜ਼ਿਲ੍ਹਾ ਮਾਨਸਾ ਜੀ। ਤੇ ਇੱਥੇ ਆਪਣਾ ਇੱਕ ਕੰਟੈਕਟ ਦੇ ਵਿੱਚ ਸੀਗਾ ਗੋਗੀ ਮਿਸਤਰੀ ਜੀ, ਤੇ ਉਹਨੇ ਆਹ ਬਰਮੇ ਨਾਲ ਬੋਰ ਲਾਇਆ ਸੀਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬਰਮਾ ਇੱਥੇ ਖੜਾ ਹੈਗਾ ਤੇ ਉਹਨੇ ਬੋਰ ਲਾਇਆ ਸੀਗਾ ਤੇ ਬੋਰ ਉਹਨੇ ਰੀਚੈੱਕ ਕਰਨ ਵਾਸਤੇ ਮਾੜਾ ਜਿਹਾ ਆਪਾਂ ਨੂੰ ਬੁਲਾਇਆ ਸੀਗਾ ਕਿ ਬੋਰ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ। ਤੁਹਾਨੂੰ ਬੋਰ ਦਿਖਾ ਦਿੰਨੇ ਆ। ਆ ਰਿਹਾ ਜੀ ਆਪਣਾ ਬੋਰ, ਆਪਣਾ ਕੈਮਰਾਮੈਨ ਤੇ ਕੈਮਰਾ ਰੈਡੀ ਨੇਗੇ ਤੇ ਪਾ ਕੇ ਕੈਮਰਾ ਕਰਦੇ ਚੈੱਕ। ਤਾਰ ਤੂਰ ਆਪਣੇ ਪਹਿਲੀ ਖੰਡੇ ਵਾਲੀ ਸੀਗੀ ਤੇ ਗੱਡੀ ਆਪਣੀ ਉਹ ਛਾਵੇਂ ਖੜੀ ਹੈ ਜੀ।
ਚੰਗੇ।
ਉਹਦੇ ਨੂੰ ਆ ਗਿਆ।
ਕੋਈ ਨਹੀਂ, ਠੀਕ ਹੈ ਜੀ। ਲਾਤਾ ਫੋਨ।
ਉਹ ਫੋਨ ਚੱਕ ਲਾ।
ਛੱਡ ਦੇ ਚੱਲ।
ਜਾਣ ਦੇ।
ਰਹਿਣ ਦੇ ਤਾਂ ਕਬੜ ਬਾਬੂ।
ਸਾਈਡ ਜੀ ਤੇ ਲੱਗ ਜਾਂਦਾ ਕੈਮਰਾ ਜਾਂਦਾ ਜਾਂਦਾ ਨਾ।
ਮਾੜਾ ਮੋਟਾ ਟੇਢਾ ਟੇਢਾ ਹੁੰਦਾ ਜੀ, ਇਹਦੇ ਕਰਕੇ ਕਈ ਵਾਰ ਛੱਡਣ ਨਾਲ ਤਾਂ ਪਾਣੀ ਛੱਡ ਗਈ ਤੀ ਇਹ ਤਾਂ ਕਿਉਂ, ਮਤਲਬ ਕੀ ਚੱਕਰ ਤੇ?
ਪਾਣੀ ਰੁਕ ਗਿਆ ਸੀ ਜੀ।
ਪਾਣੀ ਛੱਡ ਗਈ ਸੀ ਮੋਟਰ ਮੰਨ ਲਾ ਤੇ ਭਰ ਗਿਆ ਸੀ 30 ਫੁੱਟ ਬੋਰ, 35 35 ਫੁੱਟ ਨਾਲ।
ਕਿੰਨਾ ਹੋ ਗਿਆ?
70 ਤੋਂ ਪਾਣੀ ਚੱਲਦਾ।
ਚੱਲ ਜਾਣ ਦੇ ਮਾੜਾ, ਤਾਂ ਚੱਕ ਕੇ ਛੱਡ ਦੇ ਬਸ, ਹੌਲੀ ਜਾਣ ਦੇ।
ਨਾ ਨਾ, ਤੇ ਜੇ ਕੁਝ ਫਾਲਟ ਹੋਈ ਉੱਥੇ ਆਪ ਹੀ ਦੱਸ ਦਾਂਗੇ। ਪਾਣੀ ਨਿੱਤਰ ਜੂ ਪਹਿਲੀ ਗੱਲ ਤਾਂ ਜਿੱਥੇ ਕੋਈ ਫਾਲਟ ਹੋਇਆ।
ਉਹ ਤੁਹਾਡੇ ਕੰਮ ਆ ਭਰਾਵਾ, ਸਾਨੂੰ ਤਾਂ ਕੀ ਪਤਾ।
ਕੋਈ ਨਾ ਤੁਹਾਨੂੰ ਮੇਨ ਤਾਂ ਆਪਾਂ ਨੇ ਸੱਲ ਦੇਖਣਾ, ਬਾਕੀ ਜੇ ਰਾਹ 'ਚ ਫਾਲਟ ਆ ਉਹ ਵੀ ਦੱਸ ਦਾਂਗੇ ਤੁਹਾਨੂੰ।
ਤੁਰ ਤੋਂ ਲੈ ਕੇ ਤੁਰ ਤੱਕ ਕਲੀਅਰ ਦੇਖਣਾ ਆਪਾਂ ਉਹਦੀ ਗੱਲ ਪਤਾ ਲੱਗ ਜੂ ਮਾੜਾ ਜਿਹਾ।
ਨਾ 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 ਬਾਈ, ਸਾਰੀ ਚੱਲਦੀ ਹੈ ਬਾਈ ਇਹ।
ਮਾੜਾ ਜਿਹਾ ਹੌਲੀ ਕਹਿ ਦੋ।
ਹੌਲੀ ਛੱਡ ਸੇਵ ਕੀ ਮੜਾ ਜਾ ਆ ਧੁੰਦਲਾ ਜਿਹਾ ਤੇ ਕਰਕੇ, ਜੇ ਨਹੀਂ ਤਾਂ ਪਾਣੀ ਸਾਫ਼ ਦਿੰਦਾ ਹੈ। ਉੱਪਰ ਕਰੀ ਮੜਾ ਜਾ ਬਸ ਹੋਰ।
ਕਿੰਨਾ ਵਗ ਗਿਆ ਉਰੇ?
ਕਿੰਨਾ ਵਗ ਗਿਆ
ਥੱਲੇ ਕਰ ਥੋੜਾ ਜਿਹਾ। ਜਾਣ ਦੇ, ਜਾਣ ਦੇ, ਜਾਣ ਦੇ।
ਇੱਕ ਸਾਈਡ ਜੀ ਕਦੋਂ ਹੁੰਦਾ?
ਐਂ ਤਾਂ ਲੱਗ ਜਾਂਦੀ ਨਿਗਾਰੀ।
ਕਿਤੇ ਇੱਧਰ ਲੱਗ ਗਿਆ।
ਬੋਰ 'ਚ ਫਰਕ ਹੁੰਦਾ ਮਾੜਾ ਜਿਹਾ ਇਹ 'ਚ।
ਫਿਰ ਕੀ ਲਾਈ ਆ ਤੈਨੇ?
ਹੈਂ?
ਫਿਰ ਕਿਲਾਈ ਨਹੀਂ।
ਫਿਰ ਕੀ ਲਾਈ ਨਹੀਂ ਜਾਂਦਾ।
ਨਾ ਨਾ, ਉਹ ਵੀ ਉਹ 'ਚ ਵਿਚਾਲੇ ਛੱਡ ਦਿੰਦੇ ਨੇ ਜੀ, ਇਹਦਾ ਬੋਰ ਇੱਕ ਪਾਸੇ ਹੋ ਜਾਂਦਾ ਮਾੜਾ ਜਿਹਾ ਬਰਮੇ ਵਾਲਾ।
ਨਾ ਨਾ, ਇੱਕ ਇੱਕ ਪਾਸੇ ਦਾ ਕਿਵੇਂ ਹੋਊ
ਥੋੜਾ ਜਿਹਾ ਫਰਕ ਪੈ ਜਾਂਦਾ ਬਾਈ।
ਉਹ ਸਵਾਲ ਹੀ ਪੈਦਾ ਨਹੀਂ ਮਹਾ। ਕੈਮਰਾ ਹੁਣ ਕੀ ਪਤਾ ਕਿੱਧਰ ਨੂੰ ਜਾਈ ਜਾਂਦਾ ਯਾਰ, ਜੇ ਤਾਂ ਵਿਚਾਲੇ ਸੈਂਟਰ 'ਚ ਫਿਰਕੀ ਲੱਗੀ ਹੋਵੇ।
ਨਾ ਨਾ, ਵਿਚਾਲੇ ਉਹ ਦੇਖ, ਜਮਾ ਵਿਚਾਲੇ ਛੱਡ ਕੇ ਉਹਦੇ ਵਿਚਾਲੇ ਛੱਡ ਰਿਹਾ, ਉਹ ਤਾਰ ਨਹੀਂ ਘਸਣ ਦਿੰਦੇ, ਉਹਦਾ ਤਾਰ ਘਸ ਜੂ ਸਾਰੀ ਤਾਂ।
ਨਾ ਉਹ ਭਮੀਰੀ ਜਿਹੀ ਲਾਈ ਨਹੀਂ ਤੇ।
ਬਣਦੀ ਨਹੀਂ ਬਰਮੇ ਦਾ ਸੈਂਟਰ।
ਕਿਦਾਂ ਮਾੜਾ ਇੱਥੇ ਲੰਘ ਗਿਆ।
ਤਾਂ ਫਾਈਬਰ ਵਾਲਾ ਜੋੜ ਹੈ।
ਜੋੜ ਕਸਾਵਟ।
ਇਹਦਾ ਪਾਣੀ ਸਾਫ਼ ਹੋ ਜੂ, ਜਮਾ ਹੀ ਕੰਚ ਵਰਗਾ ਹੋ ਜੂ, ਜਿਵੇਂ ਆਪਾਂ ਨੂੰ ਬਾਹਰੇ ਦਿਖਦਾ ਹੀ ਦਿਖਣ ਲੱਗ ਜੂਗਾ ਜਿੱਥੇ ਕੋਈ ਫਾਲਟ ਹੋਇਆ। ਸਾਫ਼ ਹੀ ਸਿੱਧਾ ਇਹਦਾ ਤਾਂ।
ਉੱਥੇ ਤਾਂ ਪਾਣੀ ਪੀਊ ਨਾ ਫਿਰ।
ਹੋਰ ਪਾਣੀ ਡਿੱਗਦਾ ਰਹਿੰਦਾ ਬਈ ਲਗਾਤਾਰ।
ਹੂੰ।
ਹੁਣ ਕੱਲ ਅਸੀਂ ਮੋਟਰ ਚੈੱਕ ਕਰ ਰਹੇ ਸੀ ਬੋਰ ਪਰਸੋਂ।
ਰਲਦਾ ਰਹਿੰਦਾ ਨਾ।
ਮੋਟਰ ਉਹਦੀ ਕੱਢੀ ਤੇ ਅਸੀਂ ਉਹਦੀ ਬਾਅਦ ਚ ਵਗ ਗਏ। ਉੱਤੇ ਗੋਂਦਲ ਜਮਾ ਪੂਰੀ ਫੁੱਲ ਉੱਥੇ।
ਜਿੱਥੇ ਟੁੱਟਿਆ ਉੱਥੇ ਪਾਣੀ ਸਾਫ਼ ਹੋ।
ਟੁੱਟੇ ਉੱਪਰ ਹੀ ਉੱਥੇ ਪੈਂਚਰ ਲਾਤਾ ਸੀ, ਉੱਥੇ ਮਸ਼ੀਨ ਖੜੀ ਹਲੇ। ਜਦੋਂ ਉੱਥੇ ਲੰਘਿਆ ਉਦੋਂ ਟੁੱਟਿਆ ਹੋਇਆ ਸੀ ਬਈ ਪੂਰਾ, ਚਾਰੇ ਪਾਸੇ ਘੁੰਮਿਆ ਹੋਇਆ ਸੀਗਾ, ਉੱਥੇ ਜਮਾ ਪਾਣੀ ਸਾਫ਼ ਹੋ ਗਿਆ ਪੂਰਾ।
ਮਾੜਾ ਜਿਹਾ ਹੌਲੀ
ਹੌਲੀ ਹੌਲੀ ਹੌਲੀ।
ਹੌਲੀ ਚੱਲ ਮਾੜਾ ਪਿਆਰ ਨਾਲ।
ਕਿੰਨਾ ਜਾਣਾ ਮੈਂ?
ਚੈਪਟੀ ਠੋਣ ਵਾਲੀ ਮੋਟਰ ਕਿੰਨੇ ਦੀ ਪਾਈ ਹੋਈ?
ਕਿੰਨੇ ਤੇ ਸੀ?
ਹੂੰ।
280 ਤੇ ਵੀ ਪਾਈ ਸੀ, 240 ਤੇ ਵੀ ਕਰੀ ਹੈ ਨਾ ਬਾਬਾ ਚ।
ਉਹ ਥਾਂ ਦੋਨੇ ਦੇਖੋ ਗੌਰ ਨਾਲ।
ਉਹਦਾ ਲੰਘ ਗਏ।
ਲੰਘ
ਲੰਘ ਗਏ। ਤੁਸੀਂ ਬੜਾ ਕਿੰਨੇ ਤੇ ਗਏ ਬਈਆ?
ਕਿੰਨਾ ਹੋ ਗਿਆ ਦੇਖੀ ਸਾਹਿਬ ਕੀ ਆ ਤਾਂ ਫਾਈਬਰ ਵਾਲਾ ਜੋੜ ਹੈ।
ਕਿੰਨਾ ਕਿੰਨਾ ਹੋ ਗਿਆ?
ਹੈਲੋ।
ਉਹ ਤਾਂ ਲੰਘ
300 ਹੋ ਗਿਆ,
ਹੂੰ।
ਗਿਆ।
ਟੱਪ ਗਿਆ ਤਾਂ।
ਲੈ ਜਾ, ਲੈ ਜਾ, ਭੱਜ। ਹਾਂ ਮੈਂ ਤਾਂ ਬਸ ਠੀਕ ਹੈ, ਬਸ ਮਸ਼ੀਨ ਡਾਊਨ ਕਰ ਦੇ। ਇਹਨੂੰ ਕਹ
ਚੱਲ।
ਤੋਰੀ ਚੱਲ।
ਤੋਰੀ ਚੱਲ।
ਕੋਈ ਨਾ, ਕੋਈ ਨਾ, ਕੋਈ ਨਾ, ਇਹਨੂੰ ਕਹ ਫਲੈਕਸ ਵਾਰ ਲਾ ਦੇ।
ਮਾਰ ਕੇ ਬਾਅਦ ਚ ਚੈੱਕ ਕਰ ਲਿਓ।
ਇਹਨਾਂ ਤੋਂ 20,000 ਰੁਪਈਆ ਲੈਣਾ। ਬਾਣਾ 'ਚ ਤਾਂ ਦੱਬੀ ਫਿਰਦਾ ਬਾਈ। ਜਾਣਾ ਤਾਂ ਫਿਰੋਜ਼ਪੁਰ ਜਾਣਾ ਪਊ ਸ਼ਾਇਦ ਤੈਨੂੰ। ਉੱਥੇ ਨਹੀਂ, ਹੋਰ ਬੋਰ ਆ ਤਾਂ। ਉਹ ਮੋਟਰ ਕੱਟਤੀ ਉਹਨਾਂ ਨੇ, ਪਾਣੀ ਪਾਇਆ, ਬਾਕੀ ਦੇਖਦਾ ਮੈਂ ਤੈਨੂੰ ਦੱਸ ਦਾਂਗਾ ਬਾਅਦ 'ਚ। ਬਾਅਦ 'ਚ ਦੱਸਦਾ ਤੈਨੂੰ ਮੈਂ, ਬੋਰ 'ਚ ਦੇਖਦਾ। ਖਰਾਣੇ ਨਾਲ ਕੋਈ ਗੱਲ ਨਹੀਂ ਹੋਈ ਹਲੇ। ਉਹ ਚੰਡੀਗੜ੍ਹ ਵਾਲਾ ਮੋਟਰ ਕਢਾਊਗਾ। ਕਰਾ ਲੈ, ਕਰਾ ਲੈ, ਕਰਾ ਲੈ, ਕਰਾ ਲੈ, ਕਰਾ ਲੈ। ਬਸ ਪੈਸਿਆਂ ਨੂੰ ਕੋਈ ਤੂੰ ਕਹਿ ਦੇ, ਬਸ ਲੋੜ ਹੀ ਨਹੀਂ ਬਾਹਲੀ ਗੱਲ ਕਰਨ ਦੀ। ਬਸ ਗਰੁੱਪ 'ਚ ਪਾ ਦੀ।
ਮੋਬਾਈਲ ਚ ਸਾਫ ਦਿੰਦਾ ਤੈਨੂੰ। ਸਕਰੀਨ ਤਾਂ ਸਕਰੀਨ ਦਿਖਦਾ।
ਐਂ ਕਲੀਅਰਟੀ ਹੈ।
ਹੋਰ ਦੇਖਣਾ ਕੋਈ ਕੱਪੜਾ ਜਿਹਾ ਪਾ ਲਓ ਇੱਧਰ ਜੇ ਜ਼ਿਆਦਾ ਹੋਰ।
ਮੈਂ ਅੰਦਰ ਕੋਈ ਫਿਰ ਕਰੀ ਉਧਰ ਪਾ ਦੇ ਮੂਹਰੇ ਜੀ ਸੀ।
ਇੱਧਰ ਕੁਛ ਨਹੀਂ ਹੈਗਾ।
ਫੈਂਟਰ ਪਿਆ ਹੋਇਆ ਬਾਈ ਜੀ ਮਾੜਾ ਮੋਟਾ?
ਨਾ ਨਾ, ਪੈਪ ਠੀਕ ਹੈ। ਇੰਨੇ ਕੁ ਰੀਚ ਦਾ ਸਾਡੇ ਰੇਤਾ ਆਉਂਦਾ ਨਹੀਂ ਉਰੇ ਭੈਣ ਦਾ, ਇਹੀ ਆਉਂਦਾ ਇਕੱਲਾ, ਕੋਈ ਪੱਤਣ ਨਹੀਂ ਆਉਂਦੀ ਸਾਡੇ ਸੀ।
ਅੱਛਾ, ਪਾਂਡੂ ਹੁੰਦਾ ਉੱਪਰ ਸਾਰੇ?
ਸਾਰੀ ਪਾਂਡੋ ਚੱਲਦੀ ਆ।
ਇਹਦਾ ਮਾੜਾ ਮੋਟਾ ਤਾਂ ਆਉਂਦਾ
ਆ ਮਾੜਾ ਮੋਟਾ ਕੀ 2 ਫੁੱਟ ਦਾ ਆ ਗਿਆ, 2.5 ਫੁੱਟ ਚੀੜਾ ਜਿਹਾ, 5 ਕੁ ਫੁੱਟ ਵੀ ਆਇਆ ਜੀ ਇਹਦਾ ਵਿੱਚ।
ਉਹ ਮਾੜਾ ਪਾਣੀ।
ਪਾਣੀ ਦਾ ਸਾਡੇ 600 ਤੋਂ ਥੱਲੇ ਥੱਲੇ ਚੰਗਾ ਸਾਰਾ।
650 ਤੋਂ ਬਾਅਦ ਸਾਰੇ
ਖਾਰਾ ਕਿਉਂ ਹੀ ਆ ਬਈ, ਬੱਕ ਬੱਕਾ ਜਾ।
ਉੱਪਰੋਂ ਦਾ ਸਾਡਾ ਖਾਰੀ ਨੇ ਤਾਂ 500 ਤੱਕ ਤਾਂ 650
500 ਵਾਲੀਆਂ ਵੀ ਡੰਗ ਜਾ ਲਾਉਣੀ ਹੈ।
ਇਹ ਬੱਕ ਬੱਕਾ ਜੀ ਮੰਨ ਕੇ
ਪਹਿਲਾਂ 25 ਸਾਲ ਹੋ ਗਏ, 500 ਵਾਲੀ ਵੀ ਸੀ। ਉਹ ਗੱਲ ਨਹੀਂ ਬਣਦੀ, ਗੱਲ ਕਰ ਟਾਈਮ ਪਾਸ ਜਾ।
ਉਹ ਇਹਨਾਂ ਦੀ ਵੀ ਗੱਲ ਉੱਥੇ ਹੀ ਵਗ ਜਾਂਦੀ ਹੈ ਖੜਾ ਯਾਰ।
ਹੋਰ।
ਕਦੇ ਬਿਜਲੀ ਕਰਾ ਲਾ, ਕਦੇ ਕੁਛ ਕਰਾ ਲਾ, ਭੈਣ ਦਾ ਤਾਂ
ਪੰਗਾ ਹੀ ਆ। ਬਾਲੇ ਕਾ ਮੱਖਣ ਕੱਢ ਗਿਆ, ਮੈਨੂੰ ਪੁੱਛਣ ਲੱਗ ਗਿਆ।
ਉਹ ਅਸੀਂ ਬਿਜਲੀ ਕਰਾਈ ਆ, ਰੇਤਾ ਫੇਰ ਮਾਰੀ ਜਾਂਦੀ ਮੰਮੀ ਦਾ।
ਕਹਿੰਦਾ ਅਸੀਂ ਵੀ ਕਰਨੀ ਹੈ ਗੈਵਟੀ, ਕਹਿੰਦਾ ਡਰ ਲੱਗੀ ਜਾਂਦਾ।
ਬਿਜਲੀ
ਲੋਟ ਆਏ ਦਾ ਨਵੀਂ ਕਰਨੀ ਹੋਊ।
ਕਿੰਨਾ ਹੋ ਗਿਆ ਸੇਬ ਕੀ?
ਦੇਵ ਨੇ ਚਲਾਤੀ ਹੈ ਦੀਪੀ?
ਚਲਾਤੀ। 440।
ਚੱਲ।
ਚੱਲ।
ਫਾਈਬਰ ਤੋਂ ਛੇਤੀ ਤਾਂ ਨਹੀਂ ਹਲਦੀ ਹੈਗੀ।
ਨਾ ਨਾ।
ਪਾਣੀ ਫਿਰ ਖਾਰਾ ਪਾਣੀ ਕਿੱਥੋਂ ਆ ਗਿਆ? ਕਿ ਸਾਈਡ ਤੋਂ ਦੀ ਵੀ ਆ?
ਸਾਈਡ ਤੋਂ ਵੀ ਕੀਰਾ ਲੱਗਿਆ ਜਾਂਦਾ। ਉਹਦਾ ਦੱਸੂ ਯਾਰ, ਆਹ ਕੈਮਰਾ ਦੱਸ ਦੂ ਆਪਾਂ ਨੂੰ।
ਆਪਣੇ ਨਾਲ ਇਹ ਕੇਰਾ ਲੈਂਦੇ ਤੇ।
ਕੇਰੇ ਦੀ ਸ਼ੱਕ ਆ ਸਾਨੂੰ ਇਹ ਚ।
ਇਹਦੇ ਦੀ ਧੱਕਾ।
ਮੋਟਰ ਕਾਹਦੀ ਹੈ?
ਫਾਲਟ ਤਾਂ ਇਹ ਹੁੰਦਾ ਮੁਖਤਿਆਰ, ਮੋਟਰ ਕੋਲ ਹੀ ਹੁੰਦਾ ਯਾਰ।
ਮੋਟਰ ਕਾਹਦੀ ਹੈ ਜੀ ਇਹ ਚ?
ਮੋਟਰ ਤਾਂ 25 ਦੀ ਸੀ ਨਾ, ਨਵੀਂ ਪਾਈ ਸੀ।
2.5 ਘੰਟੇ ਚੱਲ ਕੇ ਤੇ ਡਿੱਗੀ ਹੈ ਕਾਲੀ ਬਲੇਤੀ ਦੀ।
ਕੋਈ ਗੱਲ ਨਹੀਂ।
ਕਿਉਂ ਬੂਟਾ? ਮੈਂ ਬਾਹਲੀ ਕਾਲੀਆਂ ਵੈਲਡਿੰਗ ਵਾਲੀਆਂ ਲਾਈ ਫਿਰਦਾ ਵਾਂ।
ਅੱਖ ਤੇ ਯਾਰ ਮੱਛਰ ਮੱਛਰ ਪੈ ਕੇ ਹੋ ਗਿਆ ਜ਼ਖਮ ਜੀ।
ਕਿੱਥੇ ਹੁੰਦਾ?
ਮੈਂ ਬੜ ਬੜ ਪੈਣੀ।
ਉਹਦਾ ਖੱਦਾ ਪਊਗਾ ਨਾ ਜਿੱਥੇ ਹੋਇਆ ਤਾਂ ਮਾੜਾ ਮੋਟਾ।
ਡਿੱਗਦਾ ਪਾਣੀ ਦਿਖੂ।
ਦਿਸੂ, ਸਾਰਾ ਕੁਝ ਹੀ ਦਿਸੂ ਉੱਥੇ ਜਿੱਥੇ ਕੋਈ ਫਾਲਟ ਹੋਇਆ।
ਆ ਕਣ ਜੀ ਭੱਜਣ ਹੋ ਜਾਣਗੇ, ਸਾਫ ਹੋ ਜੂ ਪਹਿਲੀ ਗੱਲ ਤਾਂ।
ਆ ਜਿਹੜੇ ਤੰਬੂ
ਜਾਂ ਗੰਦਲਾ ਹੋ ਜੂ ਪੂਰਾ।
ਚੰਗਾ ਪਾਣੀ ਵੀ ਚੰਗਾ ਆ ਗਿਆ। ਐਦੂ ਗਾਹਾਂ ਦਾ ਜੇ ਰਲਦਾ ਕਿਉਂ ਦੀਪੀ, ਆਪਾਂ ਪਾਣੀ ਪੀਤਾ ਸੀ ਉਹਦੇ।
ਪਾਣੀ ਦਾ ਕੋਈ ਰਲਣ ਵਾਲਾ ਤਾਂ ਹੈ ਨਹੀਂ ਬਈ, ਆ ਵਜਨ ਕਰ ਪੰਪੂ ਦਾ।
ਕਿੰਨੇ ਦੀ ਪਹੁੰਚ ਗਏ ਹੁਣ ਅੰਦਾਜ਼ਾ?
ਇਹ ਤਾਂ ਭੱਜੇ ਜਾਂਦੇ ਹੁੰਦੇ ਨੇ ਥੱਲੇ, ਇਹਦਾ ਜੇ ਕੈਮਰਾ ਖੜਾ ਲੈ ਫਿਰ ਵੀ ਭੱਜੇ ਜਾਂਦੇ ਹੁੰਦੇ ਨੇ ਇਹ।
ਕੋਈ ਬੋਰ ਬੂਰ ਨਾ ਹੋਵੇ ਲਵੇ, ਪੁਰਾਣਾ ਲੱਗਿਆ ਹੋਵੇ।
ਨਾ ਨਾ ਨਾ।
ਐਡੀ ਦੂਰ ਪੁਰਾਣਾ ਬੋਰ ਕਿੱਥੋਂ?
ਪੁਰਾਣਾ ਕਾਇ ਕੂਵਟੀ ਸਹੀ
ਇਹ ਰੇਤਾ ਰੂਤਾ ਨਹੀਂ ਨਾ ਹੋਗਾ ਫਿਰ ਤਾਂ ਊਂ ਚੱਲ ਪਾਣੀ ਸਾਫ਼ ਹੋ ਜੀ।
ਉੱਪਰ ਕਰ, ਉੱਪਰ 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 ਕਰ।
ਆ ਦੇਖੀ, ਆ ਤੇ ਆ ਤੇ ਆ ਤੇ ਆ ਤੇ ਆ ਤੇ ਤੇੜ ਆ
ਆਹੀ ਆ, ਪਾਣੀ ਵੀ ਸਾਫ਼ ਹੋ ਗਿਆ ਰੇ, ਪਾਣੀ ਵੀ ਸਾਫ਼ ਹੋ ਗਿਆ ਰੇ।
ਇਹ ਆ ਤੇ
ਆਏ
ਉਰੇ ਤੱਕ ਹੈ। ਕਿੰਨਾ ਹੋ ਗਿਆ ਉਰੇ ਦੇ? ਉੱਪਰ ਕਰ ਹੋਰ, ਬਸ। ਕਿੰਨਾ ਹੋ ਗਿਆ ਉਰੇ?
ਉਹ ਚੱਕਾ ਥੋੜਾ ਜਿਹਾ ਦੇਖਿਆ ਫਿਰ ਸਲੋ ਤੋਰੀ ਕਹਦੇ, ਜਿਵੇਂ ਸਲੋ ਤੋਰੀ ਬਸ
ਤਾਂ ਚੱਕੀ ਥੋੜਾ ਜਿਹਾ।
ਉੱਪਰ ਕਰ।
ਇਹ ਮਣਕਣੇ ਵਾਲੇ
ਆਦੇ ਪਾਣੀ ਭੱਜਣ ਲੱਗ ਗਿਆ ਬਈ ਆਟੋਮੈਟਿਕ ਆ ਦੇਖ।
ਆ ਨਿਕਲਦਾ ਪਾਣੀ।
ਤਾਂ ਚੱਕ ਉਹਨੂੰ ਕਰੇ ਕੈਮਰਾ,
ਉੱਪਰ ਕਰੀ,
ਤਾਂ ਚੱਕ ਕੇ ਸਲੋ ਸਲੋ ਤੋਰੀ ਕਹਦੇ ਫਿਰ।
ਹੌਲੀ ਤੁਰੀ ਇੱਥੇ ਦੇਖ।
ਖੜਾ ਲਾ ਉਰੇ। ਨਹੀਂ ਹੈਗਾ ਉਰੇ, ਨਹੀਂ ਹੈਗਾ, ਉੱਥੇ ਹੀ ਹੈ। ਇਹ ਤਾਂ ਮੰਨ ਲਓ 4-5 ਫੁੱਟ ਤਾਂ ਉੱਪਰਲੇ ਪਾਸੇ, 5 ਮੰਨ ਲਓ 5 ਫੁੱਟ ਥੱਲੇ, ਉੱਥੇ ਉੱਤੇ ਪੂਰੀ
ਸਲੋ ਤੋਰੀ ਕਹਦੇ,
ਚੱਲ ਤੋਰ ਤਾਂ ਸਹੀ ਕਰਾਂ, ਥੱਲੇ ਤੋਰ,
ਥੱਲੇ ਕਰ,
ਸਲੋ ਤੋਰੀ
ਹੌਲੀ ਚੱਲੀ ਕਰੇ ਥੱਲੇ।
ਹੌਲੀ ਚੱਲੀ ਜਾਵਾਂ। ਆ ਤੀ ਉਰੀ ਹੈ, ਆਹੀ ਆਤੀ, ਇਹ ਆਤੀ ਖਾਸੀ ਹੈ।
ਆ ਤੇੜਾ ਆ ਤੇ ਆ ਪਈ ਆ ਪਈ ਆ।
ਖੜਾ ਕੇ ਤੈਨੂੰ ਕਹਦੇ
ਸਾਰਾ ਵੇ
ਕੋਈ ਨਾ ਕੋਈ ਨਾ, ਇੱਕ ਮਿੰਟ ਹਾਲੇ ਪਹਿਲਾਂ ਦੇਖ ਲੈ ਕਿੱਥੇ ਤੱਕ ਹੈ।
ਸਲੋ ਕਰ।
ਤੁਰ ਤੱਕ ਹੀ ਦੇਖ ਲੈ, 60 ਤੱਕ ਜਾ ਕੇ ਬਸ।
ਬਸ।
ਸਾਕਟ ਤੇ ਲੈ, ਸਾਕਟ ਤੇ ਵਾਗੀ ਰੇ।
ਕਿੰਨਾ ਵਗ ਗਿਆ ਹੁਣ ਇੱਥੇ?
ਨਾ ਨਾ, ਸਾਟ ਸੂਟ ਤੇ ਨਹੀਂ ਗਈ।
60 ਤੋਂ ਤਾਂ
ਕਿੰਨਾ ਹੋ ਗਿਆ ਉਰੇ? ਆਦੇ ਪਾਣੀ ਦੇਈ ਜਾਂਦਾ ਨਾ ਕਿਹੜੇ ਉਰੇ ਘੁੰਮੀ ਜਾਂਦਾ ਉਹਦੇ ਹੈ।
75,000 ਵਾਲੇ ਆ।
5 5 ਫੁੱਟ ਉਹੀ ਹੋ ਗਈ, 5 ਫੁੱਟ ਦੀ ਢੇੜ ਹੋ ਗਈ ਨਾ।
495।
ਕਿੰਨਾ ਹੋ ਗਿਆ?
495 ਦਾ ਬਾਹਰ ਹੈ ਉਹਦੇ।
ਇੱਕ ਮਿੰਟ ਜੀ।
94।
94, 494।
ਠੀਕ ਹੈ,
ਤਾਂ ਵਾਲਾ ਫਿਰ
ਕਿੰਨੇ ਫੁੱਟ ਹੈਗੀ ਇਹ? 5।
ਅਭੀ ਤਾਂ ਹੋਈ ਸੀ ਪਿੰਡ
4 ਫੁੱਟ।
ਚੱਲ ਥੱਲੇ ਤੋਰ ਕਰ।
ਉੱਥੇ ਹੀ ਅਗਲਾ
ਇੱਥੇ ਥੱਲੇ ਹੀ ਹੈ।
ਪੰਡ ਪੁੰਡ ਵਾਲੇ ਥਾਂ ਹੀ ਹੋਣਾ।
ਚਲੋ ਜੀ
ਰੇਤਾ ਵੀ ਇੱਥੇ 500 ਵਾਲਾ ਰੇਤਾ ਵੀ ਆਉਂਦਾ।
ਨਾ ਉਰੇ ਤਾਂ ਪੱਤਣ ਆ ਗਈ ਆਹ ਤੇਰੀ 470 ਵਾਲੀ, 470 ਵਾਲੀ ਆ।
ਬਾਈ, ਇੱਕ ਮਿੰਟ ਚੁੱਪ ਬਾਈ, ਬਾਈ ਇੱਕ ਮਿੰਟ। ਚੱਲ ਬਾਈ, ਜਾਣ ਦੇ ਹਲੇ, ਹੌਲੀ ਚੱਲੀ। ਆਪਾਂ ਬਤਾਰੇ ਫੇਰ ਖੜ ਜਾਣਗੇ ਹੁਣ, ਜੇ ਦੁਬਾਰਾ ਤੋਂ ਫੇਰ ਉੱਥੇ ਨੂੰ ਫੇਰ ਉਹ ਗੇੜੇ ਕੱਢਣ ਲੱਗ ਜਾਣਗੇ। ਥੱਲੋਂ ਬੰਦ ਹੋ ਗਏ ਤੇ ਪ੍ਰੈਸ਼ਰ ਪੈ ਗਿਆ ਪੂਰਾ।
ਹਾਂਜੀ ਹਾਂਜੀ ਹਾਂਜੀ, ਤੜਕੇ ਭੇਜ ਦਾਂ, ਕੋਈ ਗੱਲ ਨਹੀਂ। ਠੀਕ ਹੈ ਜੀ। ਬਸ ਤੁਹਾਨੂੰ ਫੋਨ ਕਰ ਲੈਣਗੇ ਆ ਕੇ। ਠੀਕ ਹੈ ਜੀ।
ਉਹ ਲਕੀਰਾਂ ਜਿਹੀਆਂ ਕੀ ਲਾਈ ਸੜਕ ਤੇ।
ਨਾ, ਉਹਦਾ ਰਾੜਾਂ ਰੂੜਾਂ ਦੀਆਂ ਕਚਰਾਈਆਂ ਨਹੀਂ ਪੈ ਜਾਂਦੀਆਂ।
ਉਹ ਤਾਂ
ਇਹ ਹੱਥ ਨਾਲ ਊਂ ਸਿੱਧਾ ਛੱਡਣ ਕਰਕੇ ਕਦੇ ਕਦੇ ਵੱਧ ਛੱਡਿਆ ਜਾਂਦਾ।
ਉਹ 'ਚ ਵੀ ਹੈਗਾ, ਇਹ 'ਚ ਵੀ ਉੱਥੋਂ ਹੀ ਪਾਣੀ ਰਲਦਾ, ਇਹ 'ਚ ਵੀ ਹੈਗਾ।
ਇੱਥੋਂ ਪਾਣੀ ਰਲਦਾ ਹੈਗਾ।
ਸੱਲ ਮੈਨੂੰ ਐਂ ਲੱਗਦਾ ਬੰਦ ਹੈ ਤੇਰਾ।
ਸੱਲ ਤਾਂ ਬੰਦ ਹੈ, 5 ਕੁ ਫੁੱਟ ਹੀ ਹੈ।
ਸੱਲ ਬੰਦ ਆ, ਉੱਤੋਂ ਪਾਣੀ ਆਈ ਜਾਂਦਾ ਆ ਇੱਧਰ ਨੂੰ,
ਇਹਦੇ 'ਚ ਜਾਂਦਾ ਸਾਰਾ।
ਇੱਥੇ ਪੱਤਣ ਬਣਾ ਗਿਆ ਇਹ ਇੱਥੇ ਵੀ ਇੱਥੇ
ਇਹਦੇ ਵਿੱਚ ਹੀ ਜਾਈ ਜਾਂਦਾ।
ਉਹ ਜਾਈਦਾ ਜਾਂਦਾ, ਦਿਸੀ ਜਾਂਦਾ ਉਵੇਂ ਖਾਲੀ ਪਿਆ ਥਾਂ।
ਰੇਤਾ।
ਚੱਲ ਤੋਰ ਕਹਿੰਦੇ ਥੱਲੇ ਤਾਂ ਤੋਰ।
ਇੱਥੇ ਨਾਲ ਜਿਹੜਾ ਲਾਲ ਜਿਹਾ ਰੇਤਾ ਹੈਗਾ ਉਹ ਨਿਕਲ ਜਾਂਦਾ ਫਿਰ ਪਿਆ ਹੁੰਦਾ।
ਚਲੋ ਜੀ, ਚਲੋ ਬਾਈ,
ਉਹਦਾ ਜਿਹੜਾ ਲਵੇ ਸੀ ਪਾਇਆ ਸੀ ਉਹਦਾ
ਚਲੋ ਜੀ, ਚਲੋ।
ਤਾਂ ਤੋਂ ਸੋਸ ਬਣ ਜਾਂਦੀ ਹੈ ਪਾਣੀ ਦੀ।
ਮੋਗਰਾ ਨਿਕਲਿਆ ਪਿਆ ਏਡਾ, ਟੁੱਟ ਗਿਆ ਵਿੱਚੋਂ ਪਾਈਪ ਜਾ।
ਫਿਰ ਤੇਰੇ ਕੋਲ ਉਹਦੀ ਨਾ ਭੈਣ ਨੇ ਬਣਾਇਆ ਕਿਤੇ ਇਹ
ਨਾ ਨਾ, ਉਦੋਂ ਤਾਂ ਪਾਣੀ ਐ ਥੋੜੀ ਪਊਗਾ। ਓਕੇ, ਉਦੋਂ ਤਾਂ ਫਿਰ ਉਹਦੀ ਖੜ ਜਾਂਦੀ, ਕੰਪਰੈਸ਼ਰ ਵਾਲੀ ਮੋਟਰ ਖੜ ਜਾਂਦੀ।
ਹੈ।
ਉਹ ਤਾਂ ਥੱਲੇ ਹੀ ਰੇਤਾ ਹੈ ਜਾ।
ਵੀ ਬਾਅਦ ਚ ਚੱਕਿਆ ਹੋਇਆ ਭੈਣ ਦੇ ਨੇ ਕਿਤੇ ਇਹੀ ਨਾ।
ਨਾ ਨਾ ਨਾ, ਉਹ ਤਾਂ ਲਾਲ ਜੀ ਹੁੰਦਾ ਰੇਤਾ
ਲਾਲ ਜੀ ਹੁੰਦਾ ਥੱਲੇ, ਅਸੀਂ ਉਹ ਜਨਰੇਟਰ ਲਾ ਦੋ ਟਰੇਲੀਆਂ ਕੱਢੀਆਂ ਪਈਆਂ ਨੇ।
ਲਾਲ ਜਾ ਹੈ ਉਰੀ ਹੈ।
ਇਹਦਾ ਮੁਖਤਿਆਰ ਜੇ ਐਡੀ ਮੂਰੀ ਹੈ ਫੇਰ ਥੋੜੀ ਚੱਲੂਗੀ ਮੋਟਰ, ਫਿਰ ਤਾਂ ਉਹਦੀ ਕੰਪਰੈਸ਼ਰ ਵਾਲੀ ਖੜ ਜੂਗੀ, ਫਿਰ ਤਾਂ ਉਹ ਹੀ ਨਹੀਂ ਚੱਲਦੀ।
ਕਈ ਵਾਰੀ 650 ਵਾਲੀ ਪੱਤਨੀ ਬਣਾ ਲਈ ਹੋਵੇ ਉਰੋਂ।
ਨਾ ਨਾ ਨਾ,
ਬੱਤੇ ਨਹੀਂ ਬਣਾ ਲਈ ਹੋਰੇ ਆਈ ਰੌਲਾ, ਉਹ ਤਾਂ ਗੱਲ ਹੈ।
ਉਹ
ਸਾਢੇ ਛੇ ਸੌ ਵਾਲੀ ਪੱਤਣ
ਇੰਨਾ ਤਾਂ ਨਹੀਂ ਬਾਈ ਨਿਕਲਦਾ ਹੈਗਾ।
600 ਤੋਂ ਬਾਅਦ ਆਉਂਦੀ ਤਾਂ ਹੈ ਤੇ ਪੱਤਣ।
ਫੇਰ ਵੀ ਪੱਤਣ ਨਹੀਂ ਨਾ ਬਣਦੀ, ਫਿਰ ਥੱਲੋਂ ਬੋਰ ਭਰਦਾ ਉਹਦੀ।
ਫਿਰ ਬੋਰ ਭਰਦਾ ਸਾਰਾ, ਪਹਿਲਾਂ ਬੋਰ ਭਰਦਾ ਫਿਰ ਪਾਣੀ ਬਣਦਾ।
ਫਿਰ ਜਿਵੇਂ ਆਪਾਂ ਕੰਪਰੈਸ਼ਰ ਬੰਦ ਕਰਤਾ ਸੀ, ਫਿਰ ਚੱਲਦੀ ਥੋੜੀ ਦੁਬਾਰੇ ਮੋਟਰ।
ਬਾਅਦ ਚ ਵੀ ਹੋ ਸਕਦਾ।
ਪਤਾ ਹੀ ਨਹੀਂ ਬਈ, ਧਰਤੀ ਦੀ ਹਲਚਲ ਹੁੰਦੀ ਰਹਿੰਦੀ ਕਈ ਵਾਰ।
ਸਲੋ ਗਏ ਮਾੜਾ ਜਿਹਾ।
ਹੌਲੀ ਹੌਲੀ।
ਇਹ ਥੱਲੇ ਤਾਂ ਪਾਣੀ ਖੜਾ ਹੈ ਜਮਾ।
ਪਾਣੀ ਖੜਾ ਤਾਂ ਹੀ ਗੰਦਲਾ ਹੋ ਜਾਂਦਾ ਥੱਲੇ ਜਾ ਕੇ, ਸਰ ਨਹੀਂ ਪਤਾ ਜਮਾ ਗੰਦਲਾ ਹੋ ਜੇ।
ਖੜਾ ਆ ਤਾਂ ਥੱਲੇ ਤਾਂ ਬੰਦਾ ਚੱਲ ਤਾਂ।
ਸੱਲ ਬੰਦਾ ਗੰਦਾ।
5 ਕੁ ਫੁੱਟੀ ਵਿਹਲਾ ਦੀ ਥੱਲੇ ਤਾਂ।
ਮੈਂ ਜਿਹੜਾ ਕੱਲ ਮੋਟਰ ਚਲਾਈ, ਇੱਥੇ ਹੀ ਖਿੱਚਿਆ ਉਹਨੇ।
ਹੂੰ।
ਇੱਥੇ ਪੱਤਣ ਬਣੀ ਕਰਕੇ ਫਿਰ ਇੱਥੇ ਹੀ ਖਿੱਚਿਆ।
ਉਹਦਾ ਇਹ 'ਚੋਂ ਵੀ ਹੋ ਸਕਦਾ, ਜਿਵੇਂ ਉਹ ਤੇੜ ਆ ਉਹਦੇ 'ਚ ਵੀ ਹੋਵੇ ਇਹ।
ਤੇੜ ਚ ਵੀ ਦੋਨਾਂ ਚ ਹੀ ਹੈ ਬਾਈ।
ਉਹ ਆਈ ਸੀ 490 ਤੇ
ਉਹ 500 ਤੇ
90 ਤੇ ਹਾਂ।
94 ਤੇ ਨਾ।
ਰੁਕਾ ਤੱਕ ਹੀ।
ਇਹ ਤਾਂ ਹੁਣ ਤੇ ਉੱਪਰ ਕਰੀ ਮੜਾ ਆ। ਪਾਣੀ ਪੂਣੀ ਨਾਲ ਕੋਈ ਹੋਰ ਨਹੀਂ, ਥੱਲੇ ਦਾ ਪਾਣੀ ਹੈ ਇਹਦਾ।
ਬਸ।
ਇਦੋਂ ਥੱਲੇ ਤਾਂ ਕੋਈ ਪਾਣੀ ਵਧੀਆ ਹੋਣੇ ਕਾ।
ਥੱਲੇ
600
ਪਾਣੀ ਦਾ
ਤਾਂ ਪਾਣੀ ਚੰਗਾ, ਜਿਵੇਂ ਸੀਸ ਵਾਲਾ ਉੱਥੇ ਵੀ ਪਾਣੀ ਚੰਗਾ
ਤੋਂ ਥੱਲੇ ਤਾਂ ਚੰਗੀ ਹੈ।
ਨਾ ਨਾ, ਕੁਛ ਨਹੀਂ ਹੈਗਾ, ਸਾਫ਼ ਹੋ ਜੂ।
ਸਾਡੇ। ਬਾਕੀ ਉਰੇ ਰੇਤੀ ਨਹੀਂ ਹੈਗਾ ਥੱਲੇ ਯਾਰ ਸਾਡੇ ਬੂਟਿਆ ਆਪਣੇ ਉਹੀ ਆ 5-4 ਫੁੱਟ ਰੇਤਾ ਜਿਹੜਾ ਉਹਨਾਂ ਦਾ।
600 ਤੇ ਆਉਂਦਾ 5 ਫੁੱਟ, 700 ਤੇ ਆਇਆ ਉੱਥੇ ਮੇਰੇ ਕੋਲ 15 ਕੁ ਫੁੱਟ ਲਾਲ
ਨਹੀਂ, ਉਰੇ ਨਹੀਂ ਆਇਆ ਉਰੇ ਕੋਈ।
ਚੱਲ ਜਾਣ ਦੇ, ਹੌਲੀ ਹੌਲੀ ਜਾਣ
ਦਿੱਤਾ ਜੀ।
ਉਰੇ ਲਾਲ ਜਿਹਾ ਰੇਤਾ ਥੱਲੇ ਉਰੇ ਆਇਆ ਸੀ।
ਦੇ।
ਸਲੋ ਚੱਲ ਗਿਆ ਤੇ ਹੁਣ ਜਿਹੜਾ ਰਹਿ ਗਿਆ ਸੋ
ਹੌਲੀ ਚੱਲੀ ਜਾਮਾ, ਹੌਲੀ ਹੋਣਾ।
ਕਿੰਨਾ ਵਗ ਗਿਆ?
ਆ ਰੂਲਾ ਤਾਂ ਨਹੀਂ ਹਿਲਦਾ ਇਧਰੋਂ।
ਨਾ ਨਾ,
ਨਾ।
ਚੱਲ
ਇਹ ਤਾਂ 100 ਪਿਆ।
ਜਾਣ ਦੇ।
ਹੱਲਣ ਦੇ।
ਮੇਨ ਤਾਂ ਇਹੀ ਹੈ।
ਚੱਲ ਕੋਈ ਨਹੀਂ, ਆਪਾਂ ਹੁਣ ਕਲੀਅਰ ਤਾਂ ਕਰੀਏ ਥੱਲੇ ਤੱਕ।
ਜੇ ਪਾਣੀ ਸਾਫ਼ ਹੋ ਗਿਆ ਤਾਂ ਰੋਕਾਂਗੇ, ਨਹੀਂ ਰੋਕਦੇ ਨਹੀਂ ਹੋਣਾ। ਗੰਦਲ ਜ਼ਿਆਦੇ ਹੋ ਗਈ।
ਥੱਲੇ ਤਾਂ ਫਿਰ ਹੋਣਾ ਨਹੀਂ ਨਾ, ਤਾਂ ਆਹ ਦੱਸੀ ਜਾਂਦੇ ਨੇ ਤਾਂ ਮੁੱਤਰ ਜੀ ਆ ਖੜੇ ਨੇ ਉਰੇ ਇਹ।
ਹੂੰ।
ਜੇ ਥੱਲੇ ਸੱਲ ਖੁੱਲਾ ਹੁੰਦਾ, ਥੱਲੇ ਨੂੰ ਭੱਜੇ ਜਾਂਦੇ ਨੇ ਹੈ।
ਹੋਰ ਆ ਤਾਂ ਜੇ ਤਾਂ ਸੱਲ ਮਾੜਾ ਮੋਟਾ ਪਾਣੀ ਆਉਂਦਾ ਹੋਇਆ ਤਾਂ ਸਾਫ਼ ਹੋ ਜੂ, ਨਹੀਂ ਹੁੰਦਾ ਨਹੀਂ ਹੈਗਾ।
ਜਨਰੇਟਰ ਕਿੰਨੇ ਘੰਟੇ ਚੱਲ ਗਿਆ ਸੀਗਾ?
13।
13, 14, 14 ਘੰਟੇ
13 ਘੰਟੇ ਹੋਇਆ ਸਾਫ ਮਾੜਾ ਮੋਟਾ ਪਾਣੀ ਚਿੱਟਾ।
ਪਾਣੀ ਬਣ ਗਿਆ ਜੀ ਪੂਰੀ ਧਾਰਾ ਮਿੱਤਰਿਆਂ ਵਾਂਗੂ ਹੀ ਸੀ।
ਧਾਰ ਤਾਂ ਵਰਗੀ ਹੂੰ।
ਉਹ ਜਿਹੜਾ ਹੁਣ ਸ਼ੱਕ ਪੈਂਦਾ ਜਿਹੜਾ ਉਹਦਾ ਥੱਲੜੀ ਕਾ ਮਿੱਟੀ ਮੇਰੀ ਰੇਤੀ ਮੇਰਾ ਨਾਲ ਮੈਂ ਨਾ ਗੱਲ ਮੈਂ ਤੈਨੂੰ ਇੱਕ ਗੱਲ ਪਹਿਲਾਂ।
ਉਹ ਐ ਨਹੀਂ, ਉਹ ਐ ਨਹੀਂ ਨਾ ਰੇਤਾ ਵੀ ਸਾਰਾ ਮੋਟਾ ਹੈ।
ਯਾਰ, ਸੁੱਕੀ ਗਾਣੀ ਵੀ ਹੋ ਸਕਦੀ ਹੈ, ਮਾੜੀ ਮੋਟੀ ਬਿਲਡ ਹੋ ਸਕਦੀ ਹੈ, ਬਾਅਦ ਚ ਜ਼ਿਆਦਾ ਫੁੱਟ ਗਿਆ।
ਹਾਂ ਵੀ ਥੋੜੀ ਘਣੀ। ਹਾਂ ਹਾਂ, ਵੀ ਜ਼ਿਆਦੇ ਹੋ ਗਈ ਵੀ ਐ ਵੀ ਨਾ ਭੈਣ ਚੋਦ ਹੋਵੇ ਕਿਤੇ। ਪਹਿਲਾਂ ਉਹ ਮੇਰੇ ਨਾਲ ਤਾਂ ਰੇਤੀ ਜਾਈ
ਥੱਲੇ ਯਾਰ ਇਹਦੇ ਰੇਤਾ ਆ ਗਿਆ।
ਮਾੜਾ ਮੋਟਾ ਤਾਂ ਬੋਰ ਭਰੂ ਨਾ ਯਾਰ, ਬੋਰ
ਸੀ ਚੱਕੀ ਸਾ ਮੋਟੀ ਮਾੜੀ ਜੀ।
ਹਾਂ,
ਚੱਲਦਾ ਨਹੀਂ ਹੈਗਾ ਜੇ ਫਲਟ ਪਿਆ ਹੋਊ ਪਹਿਲਾਂ।
ਮੋਟੀ ਰੇਤੀ ਚੱਕ ਲਈ ਸੀ ਮਾੜੀ ਜੀ। ਇਦੋਂ ਬਾਅਦ ਭੈਣ ਦੇ ਨਾਲ
ਉਹ ਲਵੇ ਤੇੜਾਂ ਜਿਹੀਆਂ ਫੇਰ ਲਾਂਗੀਆਂ ਉਹ ਵੀ।
ਇਹਦਾ ਉਹ ਕਬਲ ਉਹਦੇ ਕਬਲਾ ਜਦੋਂ ਕੱਢਦੇ ਨੇ ਉਹਦੀਆਂ ਨਹੀਂ।
ਇਦੋਂ ਬਾਅਦ ਲਾਲ ਜਿਹਾ ਚੱਕ ਲਿਆ ਬਸ 2 ਘੰਟੇ ਬਾਅਦ, 2 ਘੰਟੇ ਦਾ ਪੂਰਾ ਜਮਾ ਜਦੋਂ ਡਾਟ ਪੱਟੀ ਹੈ ਉਹਦਾ ਜਮਾ ਕਾਲਾ ਚੱਕਿਆ ਡੰਜ।
ਅੱਜ ਦੇ ਹੁਣ
ਜਿੱਦਾਂ ਨਾ ਉਹਦੇ ਜਦੋਂ ਆਪਾਂ ਪਹਿਲਾਂ ਕੰਪਰੈਸਰ ਚਲਾਇਆਗਾ ਜਦੋਂ ਡਾਟ
ਉਹ ਤਾਂ ਹੈ ਨਾ ਰੇਤਾ, ਇਹ ਐ ਨਹੀਂ ਨਾ ਹੈਗਾ ਉੱਤੇ ਬਰੀਕ ਆ ਯਾਰ ਰੇਤਾ, ਥੱਲੇ ਮੋਟਾ ਆਉਂਦਾ, ਇਹ ਐ ਚੱਕਰ ਆ, ਐ ਨਹੀਂ ਨਾ ਇੱਕੋ ਜਿਹਾ ਰੇਤਾ ਹੈਗਾ ਵੀ ਆਪਣੇ। ਜਿਵੇਂ ਉੱਪਰ 5-4 ਫੁੱਟ ਤਾਂ ਬਰੀਕ ਆਉਂਦਾ ਪਹਿਲਾਂ, ਫੇਰ ਲੱਗਦਾ ਉਹ ਮੋਟਾ ਜਿਹਾ, ਜਿਹੜਾ ਮੋਟਾ ਜਿਹਾ ਰੇਤਾ ਨਹੀਂ।
800 ਵਾਲੀ ਦਾ ਮੇਰੇ 10 ਘੰਟੇ ਚ ਨਿੱਥਰ ਤਾਂ ਮੇਰੇ ਵੀ ਗਿਆ ਸੀ ਪਾਣੀ, ਚਿੱਟਾ ਹੋ ਗਿਆ ਸੀ। ਗੱਲ ਕਰ, ਪੰਡ ਟੁੱਟਣ ਲੱਗੀ ਜਦੋਂ ਮੈਂ ਮਸਾਲੇ ਵਾਲੀ ਬੋਕੀ ਪਾ ਕੇ ਦੇਖੀ, ਪੰਡ ਟੁੱਟ ਗਈ। ਮੈਂ ਕਿਹਾ ਚੱਲ ਪਾਈਪ ਤੋਰ ਲੈਣਗਾ, ਪਾਈਪ ਤੋਰਨ ਲੱਗਿਆ, ਫਿਰ ਪਾਈਪ ਵੀ ਨਹੀਂ ਤੋਰ, ਉੱਥੇ ਪੰਡੋ ਭਰ ਭਰ ਆਈ ਗਈ। ਫਿਰ ਉਹ ਜਾਮ ਹੀ ਹੋ ਗਿਆ ਜਮਾ, ਜੇ ਪਾਈਪ ਤੋਰੇ ਤਾਂ ਟਾਈਟ ਹੋਣ ਲੱਗੇ ਭੈਣ ਦੇ ਯਾਰ।
ਕੁਛ ਪਾਇਆ ਨਹੀਂ ਤੁਸੀਂ ਮਾਲ?
ਫਿਰ ਉਹ 'ਚ ਅਸੀਂ 770 ਤੇ ਖੜਾ ਕੇ ਉਸ ਦੀ ਫਿਲਟਰ ਹੀ ਪਾਤਾ ਜੀ ਸਾਰਾ।
ਛੋਟੇ 650 ਵਾਲੀ ਆਈ ਸੀ ਉੱਥੇ।
ਪੂਰੇ 600 ਤੇ 5 ਫੁੱਟ ਰੇਤਾ। ਪਹਿਲੀ ਬੋਕੀ ਜਦੋਂ ਰੇਤੇ 'ਚ ਭੱਜ ਢਿੱਲ ਮੰਗਣ ਲੱਗੀ, ਉਹੀ ਜਾ ਕੇ ਨੇ ਪੰਡੋ ਤੇ ਵੱਜੀ।
ਉਹ 650 ਵਾਲੀ।
ਅਸੀਂ ਖਿੱਚ ਕੇ ਬਾਲਟੀ 'ਚ ਕੱਢ ਕੇ ਦੇਖਿਆ ਰੇਤਾ ਸੀ, ਉਹਦੀ ਮੋਟਰ ਪਾਤੀ, ਪਾਣੀ ਸਾਫ਼ ਹੋ ਗਿਆ। ਫੁੱਲ ਪਾਣੀ ਬਣਦਾ। ਆਹ ਦੇਖ, ਇਹਨਾਂ ਦੀ ਵੀ ਸੀਸੋ ਵਾਲੀ ਆ ਦੇ ਨਰਮਲ ਕੀ ਆ।
ਉੱਥੇ ਸ਼ੀਸ਼ੇ ਤੋਂ ਫੱਟਿਆ ਪੈਪ
ਆ ਵੀ ਸੀਸੋ ਵਾਲੀ ਹੈ।
ਹੈਲੋ।
ਵੀ ਸ਼ੀਸ਼ੇ ਤੋਂ ਫੱਟਿਆ ਹੈ।
ਨਰਮਲ ਕੀ ਸੀਸੋ ਵਾਲੀ ਹੈ ਇਹ।
ਠੀਕ ਆ ਬਾਈ।
580 ਮਾਲ ਵਾਲੀ ਪਾ ਕੇ
ਹੈਂ?
4-5 ਫੁੱਟ ਰੇਤਾ ਆਉਂਦਾ ਸੀ ਯਾਰ।
ਇਹ ਵੀ
ਚੂੜੀ ਚਾੜੀ ਦਾ ਕੋਈ ਚੱਕਰ ਨਹੀਂ, ਉਹਦਾ ਕੱਪ ਜਿਹਾ ਤਾਂ ਚੜਦਾ ਵੱਡਾ।
90 ਤੋਂ
ਕੱਪ ਚੜਦੇ ਤੇ ਜਿਹੜਾ ਉਹ ਨਟ ਜਿਹਾ ਨਹੀਂ ਹੁੰਦਾ ਉਹਦੇ, ਉਹ ਉਹਦੇ ਮਗਰ ਪਿੱਛੇ ਕਰਕੇ ਕੱਸਦੇ ਉਹ ਤੇ ਕੱਲ ਪਲੱਗ ਨਹੀਂ ਨਿਕਲਦਾ ਉਹਦੇ ਨਾਲ, ਪਿੱਛੋਂ ਕੱਸਦੀ ਬੁੰਡੀ ਜੀ।
100 ਫੁੱਟ ਦੀ ਕੰਧ ਹੁੰਦੀ ਆ, 100 ਫੁੱਟ ਦਾ ਹੋਊਗਾ ਉੱਥੋਂ ਉਹ 500 ਦਾ ਮੰਨ ਲਓ, 600 ਤੋਂ ਦੂਜਾ।
600 ਫੁੱਟ ਦੇ ਸਾਨੂੰ 500 ਦੇ 100 100 ਫੁੱਟ ਦੇ ਸਾਨੂੰ ਤੇ 200 ਫੁੱਟ ਗਈ।
ਕੈ ਇੰਚੀ ਪਾ ਦਿੰਦੇ ਨੇ ਕੌਲਾ ਜਿਹਾ ਚ? 7 ਇੰਚੀ।
ਕਿਹੜਾ?
ਥੱਲੇ।
ਥੱਲੇ ਕੱਟ।
ਹੂੰ।
ਉਹ 11 ਇੰਚੀ ਹੁੰਦਾ ਬਾਹਰੋਂ, 11.5 ਸੱਲ ਹੋਊਗਾ ਸਾਡਾ ਵਿੱਚੋਂ ਸੱਲ ਹੋਊਗਾ 7 ਇੰਚੀ ਇਹ।
ਵਿੱਚੋਂ।
ਵਿੱਚੋਂ ਤਾਂ ਉਹ ਮਾਲ ਦੇ ਬਰੋਬਰ ਹੀ ਹੁੰਦਾ।
ਜਾਣ ਦੇ,
ਇਹਦੇ ਕਿਹੜਾ ਪੂਰਾ ਉਹ ਹੁੰਦਾ ਚੂੜੀ ਵਾਲਾ, ਇਹਦਾ ਪੂਲਰ ਵਾਲਾ।
ਜਾਣ ਦੇ, ਜਾਣ ਦੇ। ਮੈਂ ਵੀ ਕੈਮਰਾ ਕੱਟ ਗਿਆ।
ਤਾਰ ਕੱਢੀ।
ਉਹ ਉੱਥੇ ਵੀ ਢੇਰ ਲੱਗਿਆ ਉਹਦੇ।
ਹੋ ਪਈ ਆ ਤਾਰ ਬਾਈ।
ਉਹਨੂੰ ਕਹ ਰੋਕ ਲਾ ਕਰਾਂ, ਤਾਰ ਦੇੜ ਦਿੰਦੇ।
ਉਹ ਪੈ ਬਾਈ ਉੱਥੇ ਦੇ।
ਸਹੀ ਆ, ਉੱਥੇ ਵਗ ਗਿਆ ਵਗ ਗਿਆ।
ਥੱਲੋਂ ਤਾਂ ਬੰਦ ਹੋਊ ਸੱਲ ਤਾਂ।
ਬੰਦ ਆ ਗੰਦਲ ਹੋ ਗਈ।
ਰੋਕ।
ਤਾਂ ਚੱਕ ਦੇ।
ਰੋਕ ਲੋ।
ਉੱਪਰ ਕਰੀਂ।
ਉੱਪਰ ਕਰ ਲਾ।
ਇੱਥੇ ਮੈਂ ਕਰੀ ਕਿੰਨਾ।
ਕਿੰਨਾ ਹੋ ਗਿਆ ਉਰੇ?
ਇੱਥੇ ਵੀ ਦੇਖ ਸਲੋ ਕਰਕੇ ਜਾਊਗਾ।
ਕਿੰਨਾ?
ਕਿੰਨਾ ਜੀ?
770 ਜੀ।
ਬਸ ਫਿਰ ਇਹਦਾ ਕਟਰ ਕੋਲੇ ਆ ਗਿਆ।
ਕਟਰ ਦੇ ਥੱਲੇ।
ਚੱਲਦਾ ਬੰਦਾ ਫਿਰ।
ਮਾੜਾ ਤਾਂਹ ਚੱਕ ਕੇ ਛੱਡ।
ਇਹ ਮਿੱਟੀ ਲੱਗ ਗਈ।
ਤਾਂਹ ਚੱਕ ਕੇ ਛੱਡ ਦੇ।
ਤਾਂਹ ਚੱਕ ਕੇ ਛੱਡ ਦੇ।
ਜਾਣ ਦੇ, ਜਾਣ ਦੇ। ਤਾਂਹ ਚੱਕ ਕੇ ਛੱਡ ਹੋਰ ਕੇਰਾਂ।
ਤਾਂਹ ਚੱਕ ਕੇ ਛੱਡ ਦੇ।
ਕਿੰਨਾ ਹੋ ਗਿਆ?
ਹਾਂ। 74, 774।
774 ਤੇ ਖੜਾ ਕੈਮਰਾ ਹੁਣ। ਫਿਰ ਤਾਂ ਉਹੀ ਆ ਬਸ।
ਕੱਟ ਦੇ ਬਾਈ।
ਮਾਲ ਮਾਲ।
ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਉਧਰ ਆਪਣੇ ਮਿਸਤਰੀ ਹੁਣੀ ਤਾਰ ਤੂਰ ਬਾਹਰੇ ਕੱਢਣਗੇ ਹੁਣ। ਤੇ ਤਾਰ ਤੂਰ ਬਾਹਰੇ ਕੱਢ ਕੇ ਆਪਾਂ ਕਰਦੇ ਹਾਂ ਤਾਰ ਇਕੱਠੀ, ਤੇ ਤਾਰ ਇਕੱਠੀ ਕਰਕੇ ਤੇ ਬਾਅਦ ਚੋਂ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਹਾਂ ਉਹਨਾਂ ਤੋਂ ਕੀ ਸੋਲਿਊਸ਼ਨ ਨਿਕਲੂ ਆਪਣੇ ਬੋਰ ਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਸੀ ਭੁਪਾਲ ਜੀ, ਜ਼ਿਲ੍ਹਾ ਮਾਨਸਾ।
ਹਾਂਜੀ।
ਬੋਰ ਚੈੱਕ ਕਰਨ ਵਾਸਤੇ। ਉਰੇ ਬੋਰ 'ਚ ਮੰਨ ਲਓ ਰੇਤਾ ਮਾਰਦਾ ਸੀ ਬੋਰ।
ਹਾਂਜੀ।
ਤਕਰੀਬਨ ਲੱਗਿਆ ਹੋਇਆ ਸੀ ਬੋਰ, ਇਹ ਮੰਨ ਲਓ ਡੂੰਘਾ ਲੱਗਿਆ ਹੋਇਆ ਸੀ, 770 ਫੁੱਟ ਤੱਕ ਦਾ ਪੱਕਾ ਪਾਈਪ ਪਿਆ ਹੈ।
ਹਾਂਜੀ।
ਬਾਕੀ ਮੂਹਰੇ ਸੱਲ ਸੀਗਾ ਤੇ ਬੋਰ ਵਧੀਆ ਚੱਲਦਾ ਸੀਗਾ ਪਹਿਲਾਂ, ਤੇ ਉਹ ਤੋਂ ਬਾਅਦ ਇੱਕ ਦਿਨ ਅਚਾਨਕ ਮੰਨ ਲਓ ਇਹਨੇ ਰੇਤਾ ਚੱਕ ਲਿਆ ਤੇ ਉਹ ਤੋਂ ਬਾਅਦ ਬਾਈਆਂ ਨੇ ਮੰਨ ਲਓ ਕੋਈ ਸਮਝ 'ਚ ਨਹੀਂ ਆਈ, ਇਹ ਗੰਧਲਾ ਬੋਰ ਸੀ ਜ਼ਿਆਦੇ। ਤੇ ਬੋਰ ਨੂੰ ਮੰਨ ਲਓ ਚੈੱਕ ਕਰਿਆ ਤੇ ਕੋਈ ਸਮਝ 'ਚ ਨਹੀਂ ਆਇਆ। ਉਹ ਤੋਂ ਬਾਅਦ ਆਪਾਂ ਨੇ ਅੱਜ ਇਹ 'ਚ ਪਾਣੀ ਪਵਾ ਕੇ ਸਾਫ਼ ਕਰਕੇ ਬੋਰ ਚੰਗੀ ਤਰ੍ਹਾਂ ਅੱਜ ਚੈੱਕ ਕੀਤਾ ਹੈਗਾ। ਤੇ ਬੋਰ ਜਦ ਕਿ ਆਪਾਂ ਨੂੰ ਪਤਾ ਲੱਗਿਆ ਇੱਕ 490 ਤੋਂ ਲੈ ਕੇ 494 ਤੱਕ ਇੱਕ ਤੇੜ ਹੈ ਜਿੱਥੋਂ ਦੀ ਪਾਣੀ ਨਿਕਲ ਰਿਹਾ ਹੈਗਾ। ਤੇ 600 ਦੇ ਵਿੱਚ ਇੱਕ ਵਧੀਆ ਮੰਨ ਲਓ ਆਪਾਂ ਕਹਿ ਸਕਦੇ 3 ਇੰਚੀ ਮੁੱਗ ਹੈਗਾ ਉਹਦੇ ਵਿੱਚ ਦੀ।
ਠੀਕ ਹੈ ਜੀ।
ਉੱਥੋਂ ਦੀ ਪਾਣੀ ਰਲਣ ਲੱਗ ਗਿਆ। ਹੁਣ ਬਾਕੀ ਬੋਰ ਥੱਲੇ ਤੱਕ ਵਿਹਲਾ ਹੈਗਾ। ਮੰਨ ਲਓ ਬੋਰ ਇਹ ਪਹਿਲਾਂ ਸਹੀ ਚੱਲਦਾ ਸੀ, ਇਹ ਬਾਅਦ ਚ ਟੁੱਟੇਗਾ ਬੋਰ। ਇਹ ਤੱਕ ਇਹ ਪਤਾ ਲੱਗਦਾ ਜੇ ਉੱਥੇ ਤੱਕ 600 ਤੱਕ ਬੋਰ ਭਰਿਆ ਹੁੰਦਾ ਤਾਂ ਇਹਦਾ ਮਤਲਬ ਇਹ ਸੀ ਪਹਿਲਾਂ ਦਾ ਟੁੱਟਿਆ ਹੋਇਆ ਜੀ ਬੋਰ। ਬਾਕੀ ਹੋਰ ਕੋਈ ਕੰਮ ਕਰਵਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ ਹੈ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ ਆ। ਮੋਬਾਈਲ ਨੰਬਰ ਹੈ 9781754490। ਬਾਈ ਆ ਗੋਨੀ ਨੇ, ਬਾਈ ਨੇ ਬੁਲਾਇਆ ਸੀ ਸਾਨੂੰ ਭੁਪਾਲਾਂ ਤੋਂ ਹੀ, ਮਿਸਤਰੀ ਜੀ ਨੇ ਉਰੇ ਜਿਹੜੇ ਕੰਮ ਕਰਦੇ ਨੇ ਬੋਰਾਂ ਦਾ। ਬਾਕੀ ਇਹਨਾਂ ਦਾ ਕੰਮ ਤਸੱਲੀ ਬਖਸ਼ ਕੰਮ ਕਰਦੇ ਨੇ, ਕੋਈ ਇਹਨਾਂ ਦਾ ਨਾਮ ਚੱਲਦਾ ਉਰੇ ਆਪਣੇ ਮਾਨਸਾ ਏਰੀਏ 'ਚ ਜੀ।
ਠੀਕ ਹੈ ਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਆ। ਧੰਨਵਾਦ ਜੀ।